ਦਾ ਵਿਆਹ ਹੋਇਆ ਇੱਕ ਸ਼ਰਾਬੀ ਨਾਲ, ਕ- ਉਹਨੇ ਚੱਕ ਲਏ ਲੋਨ ਤਿੰਨ ਚਾਰ ਆਪਦੇ ਘਰ ਵਾਸਤੇ। ਉਹ ਪੀਂਦਾ ਸੀ ਦਾਰੂ ਤੇ ਉਹ ਕੰਮ ਨਹੀਂ ਸੀ ਕਰਦਾ। ਘਰੇ ਲੋਨ ਲੈਣ ਆਇਆ ਮੁੰਡਾ, ਉਹਦੇ ਨਾਲ ਕਰਾ ਲਿਆ ਕੁੜੀ ਨੇ ਇਸ਼ਕ ਪਟਾਕਾ ਤੇ ਵਿਆਹ ਕਰਾ ਲਿਆ। ਤੇ ਆਜੋ ਮਾੜਾ ਜਿਹਾ ਆਪਾਂ ਗੱਲ ਕਰਦੇ ਹਾਂ, ਆਜਾ ਮਾੜਾ ਜਿਹਾ ਖਿੱਚ ਕੇ ਬਈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Guri Sidhu, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਗੱਲ ਕਰਦੇ ਹਾਂ ਇਹਨਾਂ ਨਾਲ, ਇਹਨਾਂ ਦਾ ਮਸਲਾ ਕੀ ਆ। ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਜੀ।
ਕੀ ਗੱਲ ਹੋ ਗਈ, ਕੀ ਰੌਲਾ ਪਿਆ?
ਬਈ ਰੌਲਾ ਦਾ ਕੀ ਪੈਣਾ, ਇਹ ਮੇਰੀ ਹੁਣ ਘਰ ਵਾਲੀ ਹੈ, ਪਹਿਲਾਂ ਇਹਦੀ ਘਰ ਵਾਲੀ ਸੀਗੀ ਯਾਰ, ਲੋਨ ਲਿਆ ਸੀ ਇਹਨੇ।
ਇਹ ਕੀ ਮਸਲਾ ਹੋਇਆ? ਪਹਿਲਾਂ ਇਹਦੀ ਘਰ ਵਾਲੀ ਸੀ, ਹੁਣ ਤੇਰੀ ਘਰ ਵਾਲੀ, ਕੀ ਚੱਕਰ ਆ?
ਬਈ ਇਹਨੇ ਲੋਨ ਲਿਆ ਸੀਗਾ ਮੈਥੋਂ, ਠੀਕ ਹੈ, ਇਹ ਪਰਿਵਾਰ ਨੇ।
ਫੇਰ? ਅੱਛਾ।
ਤੇ ਇਸ ਦੇ ਘਰੋਂ ਜਦੋਂ ਮੈਂ ਲੋਨ ਲੈਣ, ਕਿਸ਼ਤਾਂ ਲੈਣ ਆਉਂਦਾ ਹੁੰਦਾ ਸੀਗਾ, ਤੇ ਇਹ ਕਹਿੰਦੀ ਮੈਥੋਂ ਕਿਸ਼ਤਾਂ ਨਹੀਂ ਭਰੀਆਂ ਜਾਂਦੀਆਂ। ਇਹ ਸੋਹਣੀ ਸੁਨੱਖੀ ਸੀਗੀ, ਮੈਂ ਇਹਨੂੰ ਕਿਹਾ, ਮੈਂ ਕਿਹਾ ਤੂੰ ਸੋਹਣੀ ਸੁਨੱਖੀ ਹੈਗੀ ਆ, ਤੂੰ ਇਹ ਲੋਨ ਕਦੋਂ ਨਹੀਂ ਭਰਦੀ ਵੀ।
ਤਾਂ ਫੇਰ ਬਈ ਹੁਣ ਫੇਰ ਕੀ ਹੋਇਆ?
ਗੱਲ ਕਿਆ ਗੱਲ ਕਿਆ ਕਰਦੇ ਹੈਗੀ ਯਾਰ, ਪਤਾ ਕੀ ਹੋਇਆ ਬਈ ਯਾਰ, ਇਹ ਕੁੜੀ ਯਾਰ ਨਾ ਬਈ ਇਹਨਾਂ ਨੇ ਲੋਨ ਲਿਆ ਸੀ ਆ ਪਰਿਵਾਰ ਨੇ ਮੇਰੇ ਤੋਂ, ਠੀਕ ਹੈ, ਇਹਨਾਂ ਤੋਂ ਲੋਨ ਨਹੀਂ ਭਰਿਆ ਗਿਆ ਬਈ, ਠੀਕ ਹੈ, ਸਾਢੇ ਤਿੰਨ ਸੌ ਚਾਰ ਸੌ ਹਜ਼ਾਰ ਕਿਸ਼ਤ ਸੀਗੀ, ਠੀਕ ਹੈ, ਇਹਦੋਂ ਕਿਸ਼ਤ ਨਹੀਂ ਭਰੀ ਗਈ ਹੈ ਨਾ।
ਠੀਕ ਹੈ।
ਮੈਂ ਇਹਦੇ ਘਰੇ ਆਉਂਦਾ ਹੁੰਦਾ ਸੀ, ਮੈਂ ਕਿਹਾ ਬਈ ਤੁਸੀਂ ਕਿਸ਼ਤ ਨਹੀਂ ਦਿੰਦੇ। ਇਹ ਕਹਿੰਦੀ ਵੀਰੇ ਮੇਰਾ ਘਰ ਵਾਲਾ ਸ਼ਰਾਬੀ ਆ, ਇਹ ਕਿਸ਼ਤਾਂ ਕੰਮ ਤਾਂ ਕਰਦਾ ਨਹੀਂ ਕੋਈ, ਮੈਂ ਕਿਸ਼ਤ ਕਿਵੇਂ ਭਰਾਂ? ਮੈਂ ਕਿਹਾ ਜੇ ਕਿਸ਼ਤ ਬਈ ਤੁਸੀਂ ਲੋਨ ਕਾਹਤੋਂ ਲਿਆ ਸੀ ਜਦੋਂ ਕਿਸ਼ਤ ਨਹੀਂ ਭਰ ਸਕਦੇ ਹੈ ਨਾ। ਇਹ ਕਹਿੰਦੀ ਕਹਿੰਦੀ ਵੀਰੇ ਐਂ ਕਰਕੇ ਆਹ ਦਿੱਕਤ ਐਂ ਫਲਾਣਾ ਫਲਾਣਾ ਧਮਕਾ। ਚਲੋ ਮੈਂ ਕਿਹਾ ਚੱਲ ਕੋਈ ਨਾ ਭੈਣੇ, ਚੱਲ ਤੂੰ ਜਿਵੇਂ ਹੈਗੀ ਤੇਰੇ, ਪਹਿਲਾਂ ਭੈਣ ਹੀ ਕਹਿੰਦਾ ਹੁੰਦਾ ਸੀ ਮੈਨੂੰ। ਅਤੇ ਬਾਅਦ ਦੇ ਵਿੱਚ ਬਈ ਯਾਰ ਇਹਦੇ ਕੋਲ ਜਦੋਂ ਮੈਂ ਇਹਨੂੰ ਬੈਠਾ, ਇਹਦੇ ਕੋਲ ਚਾਹ ਪਾਣੀ ਪੀਤਾ, ਮੈਂ ਇਹਨੂੰ ਕਿਹਾ, ਮੈਂ ਸੋਹਣੀ ਸੁਨੱਖੀ ਹੈਗੀ ਆ ਤੂੰ, ਹੈਂ ਗੋਰੀ ਚਿੱਟੀ ਹੈਗੀ ਤੂੰ, ਇੱਧਰ ਆਹ ਕਾਲੇ ਪੀਲੇ ਜਿਹੇ ਨਾਲ ਕਾਹਤੋਂ ਫਸੀ ਆ? ਮੈਂ ਕਿਹਾ ਇੱਧਰ ਇਹ ਸ਼ਰਾਬ ਪੀ ਕੇ ਪਿਆ ਰਹਿੰਦਾ, ਮੈਂ ਕਿਹਾ ਇਹ ਤੋਂ ਖਹਿੜਾ ਛਡਾ ਲਾ। ਮੈਂ ਕਿਹਾ ਇਹ ਕਹਿੰਦੀ ਵੀਰੇ ਮੈਂ ਹੁਣ ਕੀ ਕਰਾਂ, ਐਂ ਗੱਲਾਂ ਬਾਤਾਂ ਸਾਡੀ ਵੀਰੇ ਛੇ ਭੈਣ ਭੈਣ ਤੋਂ ਚੱਲੀ ਗਈਆਂ।
ਬਈ ਫੇਰ ਤੁਹਾਡੀ ਤੁਸੀਂ ਚੱਲ ਹੁਣ ਤੁਸੀਂ ਬਾਹਲਾ ਉਹ ਕਰਦੇ ਆ, ਤੇ ਤੁਸੀਂ ਦੱਸੋ ਕੀ ਗੱਲ ਹੋਈ ਕੀ ਨਹੀਂ ਹੋਈ?
ਵੀਰੇ ਗੱਲ ਆਏ ਸੀ, ਮੈਂ ਪਾਈ ਸੀ ਗੁਸਲਖਾਨੇ ਦੋ, ਇੱਕ ਲੈਟਰਿੰਗ ਤੇ ਇੱਕ ਗੁਸਲਖਾਨਾ।
ਅੱਛਾ, ਠੀਕ ਆ, ਹਾਂ
ਇਹ ਇਹਨਾਂ ਨੇ ਮੈਨੂੰ ਲੋਨ ਚੁਕਾਤਾ ਪਹਿਲਾਂ ਤੇ ਬਾਅਦ ਚ ਭਰਿਆ ਵੀ ਵੀਰੇ ਇਹਨਾਂ ਨੇ ਹੈ।
ਠੀਕ ਆ। ਅੱਛਾ, ਇਹ ਫਿਰ ਇਹ ਵਿੱਚ ਕੀ ਕਰਦਾ ਸੀਗਾ?
ਵੀਰੇ ਮੈਂ ਤੈਨੂੰ ਦੱਸਦਾ, ਇਹ ਵੀਰੇ ਦਾਰੂ ਬਾਹਲੀ ਪੀਂਦੇ ਆ,
ਬਈ ਤੁਸੀਂ ਦਾਰੂ ਕਿੰਨੀ ਕੁ ਦਾਰੂ ਪੀਂਦੇ ਆ? ਜਿਹੜਾ ਤੁਸੀਂ ਕੰਮ ਕੁਮ ਕਰਦੇ ਆ ਕਿ
ਢੋਲਾਂ ਦੇ ਢੋਲ ਹੀ ਪੀ ਗਏ ਕਿੰਨੀ।
ਕੰਮ ਕੁਮ ਕਰਦੇ ਆ ਕਿ ਕੀ ਕਰਦੇ ਆ?
ਨਾ ਜੀ, ਕੰਮ ਤੇ ਜਾਇਆ ਨਹੀਂ ਜਾਂਦੇ, ਦਾਰੂ ਪੀਣ ਤੇ ਸੀਗੇ ਜੀ।
ਦਾਰੂ ਪੀਣ ਤੇ ਸੀ। ਤੂੰ ਐਂ ਸੋਚ ਵਿਆਹ ਹੋਇਆ, ਦੋ ਜਵਾਕ ਆ ਤੇਰੇ, ਉਹਨਾਂ ਦੀ ਫੀਸ ਵਗੈਰਾ ਇਹ ਭਰਦੀ ਹੈ, ਕੰਮ ਕਰਦੀ ਹੈ, ਲੋਨ ਚੱਕਿਆ, ਤੇ ਉਹ ਦਾਰੂ ਪੀ ਕੇ ਥੋੜ੍ਹਾ ਕਲੀਅਰ ਹੋਣੇ
ਨਹੀਂ ਤਾਂ ਇਹ ਕੰਮ ਕਰਕੇ ਹੋਣਗੇ ਜਾਂ ਤਾਂ।
ਕਿ ਖਾਲੀ ਬੋਤਲਾਂ ਵੇਚ ਕੇ ਕਰ ਦੇਂਗਾ?
ਨਹੀਂ, ਬੋਤਲਾਂ ਦੇ ਕਿੰਨੇ ਕੁ ਦਸ ਰੁਪਏ ਵੱਟੇ ਜਾਂਦੇ ਜੀ ਉਹਨਾਂ ਦੇ।
ਤੇ ਫੇਰ ਤੂੰ ਫਿਰ ਦਾਰੂ ਇੰਨੀ ਕਾਹਤੋਂ ਪੀਣਾ, ਸ਼ਾਮ ਨੂੰ ਉਹਦਾ ਪਊਆ ਲਾ ਲਿਆ ਤੇ ਕੰਮ ਕਰ।
ਮੈਨੂੰ ਇਹ ਪਹਿਲਾਂ ਪਿਆਰ ਹੋ ਗਿਆ ਸੀ ਕਿਸੇ ਕੁੜੀ ਨਾਲ।
ਤੇ ਫਿਰ ਤੂੰ ਵਿਆਹ ਹੀ ਉਹਦੇ ਨਾਲ ਕਰਾਉਣਾ ਸੀ?
ਵਿਆਹ ਤਾਂ ਕਰਾ ਉਹਦੇ ਨੇ ਕਰਾਉਣਾ ਸੀਗਾ ਤੇ ਵੀ ਮਾਪਿਆਂ ਨੇ ਧੱਕੇ ਨਾਲ ਕਰਤਾ ਇਹਦੇ ਨਾਲ।
ਕਹਿੰਦਾ ਜੀ ਮਾਪਿਆਂ ਨੇ ਧੱਕੇ ਨਾਲ ਕਰਤਾ, ਕੁੜੀਆਂ ਨਾਲ ਧੱਕਾ ਹੁੰਦਾ ਤਾਂ ਮੈਂ ਬਹੁਤ ਸੁਣਿਆ ਸੀ ਅੱਜ ਕੱਲ੍ਹ, ਅੱਜ ਮੁੰਡੇ ਨਾਲ ਵੀ ਧੱਕਾ ਹੋਇਆ। ਕਹਿੰਦਾ ਮੇਰਾ ਵਿਆਹ ਨਹੀਂ ਅਗਲੇ ਨੇ ਕੀਤਾ, ਮੇਰੇ ਘਰਦਿਆਂ ਨੇ ਕਿਤੇ ਹੋਰ ਕਰਤਾ, ਇਹਦੇ ਨਾਲ ਤੇਰਾ ਮਨ ਮਿਲੇ ਨਹੀਂ?
ਮਨ ਤਾਂ ਮਿਲਿਆ ਵੇ ਸੀਗਾ ਜੀ ਇਹਦੇ ਨਾਲ।
ਤੇ ਫੇਰ ਤੁਸੀਂ ਦਾਰੂ ਕਾਹਤੋਂ ਪੀਣ ਲੱਗ ਗਏ ਨੇ?
ਮੈਨੂੰ ਕੋਈ ਗਮ ਖਾ ਗਿਆ ਸੀਗਾ ਜੀ।
ਗਮ ਤਾਂ ਤੈਨੂੰ ਮੈਨੂੰ ਪਤਾ ਜਿਹੜਾ ਵਿਆਹ ਨਹੀਂ ਹੋਇਆ ਤੇਰਾ ਗਮ ਉਹ ਖਾ ਗਿਆ।
ਨਹੀਂ ਨਹੀਂ, ਮੈਂ ਕਿਸੇ ਨਾਲ ਹੋਰ ਨਾਲ ਪਿਆਰ ਕਰਦਾ ਸੀਗਾ ਜੀ।
ਆ ਮੈਂ ਉਹੀ ਤਾਂ ਤੈਨੂੰ ਕਹੀ ਨਾ ਵੀ ਕਿਸੇ ਹੋਰ ਨਾਲ ਪਿਆਰ ਸੀ, ਉਹਦੇ ਗਮ ਖਾ ਗਿਆ ਤੇਰਾ ਤਾਂ, ਤੇ ਤੂੰ ਵਿਆਹ ਕਰਾਉਣਾ ਸੀ ਉਹਦੇ ਨਾਲ ਤੇ ਵਿਆਹ ਤੇਰਾ ਇਹਦੇ ਨਾਲ ਕਰਤਾ। ਤੇ ਠੀਕ ਆ, ਹੁਣ ਫਿਰ ਦਾਰੂ ਤੂੰ ਨਾ ਪੀ ਯਾਰ, ਇਹ ਤੈਨੂੰ ਛੱਡ ਕੇ ਉੱਡ ਗਈ, ਹੁਣ ਤਾਂ ਤੂੰ ਘਰ ਵਸਾ ਲਾ ਆਪਦਾ।
ਘਰ ਤਾਂ ਵਸਾ ਲਾਂਗੇ ਜੀ। ਹੁਣ ਮੈਂ ਇਹ ਵੀ ਜਿਵੇਂ ਕਿਸੇ ਨੇ ਆਖਿਆ ਸੀਗਾ, ਦਾਰੂ ਮੈਨੂੰ ਪੀ, ਗਮ ਮੈਨੂੰ ਖਾ ਗਿਆ, ਦਾਰੂ ਮੈਨੂੰ ਪੀ ਗਈ, ਮਰ ਜਾਣਗੇ ਨੇ ਮੇਰੀ ਜ਼ਿੰਦਗੀ ਚ ਗਈ, ਉਹ ਗਈ।
ਠੀਕ ਆ ਬਾਈ, ਇੱਕ ਮਿੰਟ ਬਈ, ਗੱਲ ਚੱਕਰ ਮੈਂ ਤੁਹਾਨੂੰ ਦੱਸਦਾ। ਹੁਣ ਤੁਸੀਂ ਇਹਨੂੰ ਇੱਕ ਸ਼ਰਾਬੀ ਕੁਆਬੀ ਦੇਖ ਕੇ ਛੱਡਤਾ ਨਾ, ਸਾਰਾ ਕੰਮ ਤੁਹਾਡੇ ਸੀਗਾ। ਮੈਂ ਸੁਣਿਆ ਤੁਹਾਨੂੰ ਕੁੱਟਦਾ ਮਾਰਦਾ ਵੀ ਸੀ।
ਵੀਰੇ ਕੁੱਟਦਾ ਮਾਰਦਾ ਕੀ ਸੀ ਵੀਰੇ, ਮੇਰੇ ਦੋ ਕੁੜੀਆਂ, ਠੀਕ ਆ। ਮੈਂ ਮਸਾਂ ਟਾਈਮ ਪਾਸ ਕਰਦੀ ਸੀ ਉਹਦਾ ਆਪਦਾ, ਕਿਤੇ ਕਿਤੇ ਰੋਟੀ ਵੀ ਨਹੀਂ ਸਮੀਦ ਹੁੰਦੀ ਸਾਨੂੰ ਮਿਲਦੀ।
ਬਈ ਤੂੰ ਕੁੱਟਦਾ ਕਾਹਤੋਂ ਸੀ ਜਦੋਂ ਸਾਰੀ ਦਿਹਾੜੀ ਉਹ ਕੰਮ ਕਰਦੇ ਸੀ?
ਕਈ ਵਾਰੀ ਮੰਨ ਲਓ ਵੀ ਕਈ ਪੀਤੀ 'ਚ ਨਹੀਂ ਪਤਾ ਲੱਗਦਾ ਸੀਗਾ ਅਤੇ ਪੀਤੀ 'ਚ ਨਹੀਂ ਪਤਾ ਲੱਗਦਾ ਸੀਗਾ ਅਤੇ ਕਈ ਵਾਰੀ ਮਾਰ ਵੀ ਵੱਜ ਜਾਂਦੀਆਂ ਸੀਗੀਆਂ ਜੀ।
ਠੀਕ। ਕਹਿੰਦਾ ਪੀਤੀ 'ਚ ਨਹੀਂ ਪਤਾ ਲੱਗਦਾ ਸੀ ਮੇਥੋਂ, ਪੀਤੀ 'ਚ ਵੱਜ ਜਾਂਦੀਆਂ ਸੀਗੀਆਂ। ਕੀ ਗੱਲ ਵੀ ਤੈਨੂੰ ਐਂ ਤਾਂ ਪਤਾ ਸੀ ਵੀ ਮੇਰੀ ਘਰ ਵਾਲੀ ਆ, ਸਾਰੀ ਦਿਹਾੜੀ ਕੰਮ ਕਰਦੀ ਆ, ਤੇਰੀ ਦਾਰੂ ਦਾ ਵੀ ਖਰਚਾ ਉਹ ਚੱਕਦੀ ਆ, ਘਰ ਦਾ ਖਰਚਾ ਚੱਕਦੀ ਆ, ਲੋਨ ਭਰਦੀ ਆ, ਤੇ ਤੈਨੂੰ ਇੰਨਾ ਵੀ ਪਤਾ ਮਾੜਾ ਮੋਟੀ ਜਿਹੀ ਸੁਰਤ ਹੋਣੀ ਚਾਹੀਦੀ ਬੰਦੇ ਨੂੰ।
ਮੈਂ ਤਾਂ ਵੀਰੇ ਇਹਨੂੰ ਪੇਟੀ ਵੀ ਲਵਾ ਦਿੰਦੀ ਸੀ ਦਾਰੂ ਦੀ ਇੱਕ ਪੇਟੀ।
ਠੀਕ ਆ। ਤੇ ਬਾਈ ਤੁਸੀਂ ਮੰਨ ਕੇ ਚੱਲੋ ਤੁਸੀਂ ਇਹ ਤੇ ਤਰਸ ਖਾ ਕੇ ਵਿਆਹ ਕੀਤਾ ਕਿ ਕਿਵੇਂ ਕੀਤਾ?
ਤਰਸ ਨਹੀਂ ਬਈ, ਇਹ ਸੋਹਣੀ ਸੁਨੱਖੀ ਸੀ, ਇਹਦੀ ਜ਼ਿੰਦਗੀ ਖਰਾਬ ਹੋਈ ਜਾਂਦੀ ਸੀਗੀ ਬਈ। ਮੈਨੂੰ ਕੁੜੀ ਨਹੀਂ ਮਿਲਦੀ ਸੀ ਤੇ ਮੈਂ ਇਹਨੂੰ ਕਿਹਾ, ਮੈਂ ਕਿਹਾ ਤੂੰ ਮੇਰੇ ਨਾਲ ਵਿਆਹ ਕਰਾ ਲੈ, ਮੈਂ ਕਿਸ਼ਤ ਮੈਂ ਆਪੇ ਹੀ ਭਰ ਦੂੰਗਾ। ਇਹ ਕਹਿੰਦੀ ਵੀਰੇ ਵੀਰੇ ਕਹੀਆ ਨੇ। ਮੈਂ ਕਿਹਾ ਵੀਰੇ ਨਾ ਕਹਿ, ਮੈਂ ਕਿਹਾ ਹੁਣ ਮੈਂ ਤੇਰੇ ਨਾਲ ਵਿਆਹ ਕਰਾਉਣਾ, ਮੈਨੂੰ ਤਾਂ ਤੂੰ ਸੋਹਣੀ ਲੱਗਦੀ ਆ। ਅਤੇ ਇਹਨੇ ਮੇਰੇ ਨਾਲ ਗੱਲਬਾਤ ਹੋ ਗਈ ਬਈ, ਅਤੇ ਮੈਂ ਅਸੀਂ ਇਹ ਇਹਦੇ ਨਾਲ ਗੱਲਬਾਤ ਕੀਤੀ। ਇਹ ਕਹਿੰਦਾ ਮੈਂ ਤਲਾਕ ਦੇ ਦਿੰਦਾ ਬਈ। ਮੈਂ ਕਹਿੰਦਾ ਮੈਂ ਤਾਂ ਇਹ ਤੱਕ ਸੈਟਿੰਗ ਵੀ ਹੈ ਨਹੀਂ ਮੇਰੀ, ਮੈਨੂੰ ਵਧੀਆ ਨਹੀਂ ਲੱਗਦੀ ਇਹ। ਅਤੇ ਬਈ ਇਹਨੇ ਫਿਰ ਤਲਾਕ ਦੇ ਕੇ ਅਸੀਂ ਅਤੇ ਅਸੀਂ ਦੋਵਾਂ ਨੇ ਕੋਰਟ ਮੈਰਿਜ ਕਰਾ ਕੇ ਵਿਆਹ ਕਰਵਾ ਲਿਆ। ਹੁਣ ਇਹ ਬਈ ਸੁਖੀ ਵੱਸਦੀ ਆ, ਵਧੀਆ ਕੋਠੀ 'ਚ ਰਹਿੰਦੀ ਆ ਬਈ, ਨਜ਼ਾਰੇ ਲੈਂਦੀ ਆ। ਕਿਸ਼ਤਾਂ ਮੈਂ ਸਾਰੀਆਂ ਪੂਰੀਆਂ ਕਰਤੀਆਂ, ਮੈਂ ਕਿਹਾ ਲੋੜ ਨਹੀਂ ਤੈਨੂੰ ਕਿਸ਼ਤਾਂ ਕੁਸ਼ਤਾਂ ਭਰਨ ਦੀ। ਅਤੇ ਹੁਣ ਬਈ ਯਾਰ ਇਹਨੂੰ ਪੁੱਛ ਵੀ ਇਹ ਦਾਰੂ ਕਿਉਂ ਪੀਂਦਾ ਸੀਗਾ, ਇਹਨੇ ਇਹਦੀ ਜ਼ਿੰਦਗੀ ਖਰਾਬ ਕੀਤੀ ਪਈ ਸੀ, ਹੈ ਨਾ। ਮੈਂ ਤਾਂ ਬਈ ਫਰਜ਼ ਨਿਭਾਉਣਾ ਸੀਗਾ ਵੀ ਜਿਹੜਾ ਨਿਭਾਤਾ।
ਉਹ ਮੈਂ
ਮੈਨੂੰ ਤਾਂ ਕੁੜੀ ਨਹੀਂ ਮਿਲਦੀ ਸੀ, ਮੈਨੂੰ ਕੁੜੀ ਮਿਲ ਗਈ।
ਉਹ ਮੈਂ ਮੰਨਦਾ ਬਈ, ਤੈਨੂੰ ਇੱਕ ਐਂ ਜੇ ਡਰ ਨਹੀਂ ਲੱਗਿਆ ਵੀ ਮੈਂ ਕਿਸ਼ਤਾਂ ਭਰੀ ਜਾਂਦਾ, ਕੱਲ੍ਹ ਨੂੰ ਕਿਸ਼ਤਾਂ ਭਰਾ ਕੇ ਵੀ ਮੈਨੂੰ ਕਿਤੇ ਝੱਗੇ ਨਾ ਚੱਕ ਜੇ?
ਬਈ ਮੈਨੂੰ ਤਾਂ ਲੱਗਿਆ ਸੀਗਾ, ਪਰ ਇਹ ਬਹੁਤ ਵਫਾਦਾਰ ਸੀ। ਇਹਨੇ ਮੇਰੇ ਨਾਲ ਪਹਿਲਾਂ ਵਿਆਹ ਹੀ ਕਰਾਇਆ, ਬਾਅਦ 'ਚ ਇਹਨੇ ਲੋਨ ਕਲੀਅਰ ਕਰਵਾਇਆ।
ਤੁਸੀਂ ਫਿਰ ਕੋਈ ਲਾਲਚ ਤਾਂ ਨਹੀਂ ਸੀਗਾ ਕਿ ਤੁਸੀਂ ਇਹਦਾ ਸ਼ੌਂਕ ਵਜੋਂ ਹੀ ਕਰਾ ਲਿਆ ਇਹਦੇ ਨਾਲ ਵਿਆਹ?
ਨਾ ਵੀਰੇ, ਸ਼ੌਂਕ ਤਾਂ ਅੱਜ ਕੱਲ੍ਹ ਕਿਹਨੂੰ ਹੁੰਦਾ, ਮੈਂ ਤਾਂ ਮਜਬੂਰੀ ਸੀ, ਮਜਬੂਰੀ 'ਚ ਕਰਾਇਆ ਮੈਂ।
ਹੂੰ
ਮੈਂ ਤਾਂ ਇਹਨੂੰ ਤਲਾਕ ਹੀ ਦਿੱਤਾ ਸੀ ਵੀਰੇ।
ਮਜਬੂਰੀ ਮਜਬੂਰੀ ਸੀ ਬਈ ਇਹਨੂੰ ਅਤੇ ਪਰ ਹੁਣ ਸਾਡਾ ਬਈ ਪਿਆਰ ਹੋ ਗਿਆ।
ਠੀਕ ਆ। ਤੁਸੀਂ ਇੱਕ ਉਹਨੇ ਮਜਬੂਰੀ 'ਚ ਕਰਾਇਆ, ਮਜਬੂਰੀ 'ਚ ਐਂ ਕਰਾ ਲਿਆ।
ਅਤੇ ਮੇਰੀ ਮਜਬੂਰੀ ਸੀ ਬਈ, ਕਿਉਂਕਿ ਮੈਨੂੰ ਕੁੜੀ ਨਹੀਂ ਮਿਲਦੀ ਸੀ।
ਹਾਂ, ਕਹਿੰਦਾ ਲੋਨ ਵਾਲਾ ਕਹਿੰਦਾ ਮੈਨੂੰ ਕੁੜੀ ਨਹੀਂ ਸੀ ਮਿਲਦੀ, ਤੇ ਇਹਦੀ ਮਜਬੂਰੀ ਇਹ ਸੀ ਵੀ ਇਹਦੇ ਦੋ ਧੀਆਂ ਸੀਗੀਆਂ, ਇਹ ਬੰਦਾ ਸ਼ਰਾਬੀ ਆ, ਇਹ ਨਾ ਤਾਂ ਉਹਦੀਆਂ ਫੀਸਾਂ ਭਰਦਾ ਸੀ, ਉਹ ਕੰਮ ਕਰਦੀ ਸਾਰੀ ਦਿਹਾੜੀ ਤੇ ਆਉਂਦੀ ਨੂੰ ਇਹ ਕੁੱਟਦਾ ਸੀਗਾ। ਉਹ ਅੱਕੀ ਪਈ ਸੀ ਇਹ ਤੋਂ, ਉਹਨੇ ਅੱਕ ਕੇ ਉਹ ਬੰਦੇ ਨਾਲ ਵਿਆਹ ਕਰਾ ਲਿਆ। ਇਹਨੂੰ ਕੁੜੀ ਨਹੀਂ ਸੀ ਜੁੜਦੀ, ਇਹ ਵਿਆਹ ਕਰਾ, ਇਹਦਾ ਵਿਆਹ ਹੋ ਗਿਆ, ਉਹਨੇ ਚੱਲ ਆਪਦੀ ਜ਼ਿੰਦਗੀ ਸੁਧਾਰ ਲਈ। ਬਾਈ ਹੁਣ ਤੂੰ ਮੰਨ ਕੇ ਚੱਲ ਦਾਰੂ ਪੀ ਕੇ ਕੁੱਟਦਾ ਸੀਗਾ, ਤੈਨੂੰ ਮਾੜਾ ਮੋਟਾ ਹੁਣ ਪਛਤਾਵਾ ਹੈਗਾ ਜਾਂ ਨਹੀਂ ਹੈਗਾ?
ਹਾਂ ਬਈ, ਬਹੁਤ ਪਛਤਾਵਾ, ਮੈਂ ਆਪਦਾ ਘਰ ਉਜਾੜ ਲਿਆ, ਆਪਦੀ ਆਪ ਹੀ ਘਰ ਪੱਟ ਲਿਆ ਬਈ।
ਅੱਛਾ, ਤੂੰ ਹੁਣ ਘਰ ਪੱਟ ਲਿਆ, ਹੁਣ ਤੈਨੂੰ ਪਛਤਾਵਾ। ਬਈ ਹਾਂਜੀ, ਤੁਸੀਂ ਕਿੰਨੇ ਤੁਹਾਡੇ ਕਿੰਨੇ ਲੋਨ ਲਏ ਵੇ ਸੀਗੇ ਤੇ ਕਿੰਨੇ ਤੁਸੀਂ ਕਲੀਅਰ ਕੀਤੇ ਆ?
ਚਾਰ ਲੋਨ ਲਏ ਸੀ ਬਈ, ਚਾਰ ਰਹੇ ਨੇ, ਚਾਰ ਲੋਨ ਲਏ ਸੀਗੇ, ਤਿੰਨ ਮੈਂ ਦਿੱਤੇ ਸੀ ਅਤੇ ਇੱਕ ਲੋਨ ਲਿਆ ਸੀਗਾ ਪੰਜਾਹ ਹਜ਼ਾਰ ਦਾ।
ਉਹ ਵੀਰੇ
ਇਹ ਇਹਨੇ ਖੋਹ ਲਿਆ ਬਈ। ਇਹ ਕਹਿੰਦਾ ਮੈਂ ਦਾਰੂ ਪੀਣੀ ਹੈ। ਮੈਂ ਕਿਹਾ ਇਹਨੂੰ ਪੀਣ ਦੇ ਜਿਹੜਾ ਕੁਛ ਪੀਣਾ ਤੂੰ। ਮੈਂ ਕਿਹਾ ਚੱਲ ਚੱਕ ਆਪਦਾ ਚੇਟੀ ਪਿੱਚਾ ਆ, ਚੱਲੀਏ ਆਪਾਂ।
ਬਾਈ ਤੂੰ ਪੰਜਾਹ ਹਜ਼ਾਰ ਦੀ ਦਾਰੂ ਪੀ ਕੇ,
ਹਾਂ, ਪੀ ਗਏ ਹੋਵਾਂਗੇ ਜੀ।
ਸ਼ਰਮ ਨਹੀਂ ਆਉਂਦੀ ਮਾੜੀ ਮੋਟੀ ਵੀ ਘਰ ਵਾਲੀ ਦੀ ਕਮਾਈ ਦੇ ਤੇ ਉਹਨੇ ਲੋਨ ਚੱਕਿਆ?
ਬਾਈ ਇਹਦਾ ਯਾਰ, ਇਹਦਾ ਇਹਨੂੰ ਘਰ ਵਾਲੀ ਨੂੰ ਪੁੱਛ ਵੀ ਕਿੰਨਾ ਬੁਰਾ ਹਾਲ ਸੀ ਇਹਦਾ।
ਵੀ ਤੁਸੀਂ ਮੰਨ ਕੇ ਚੱਲੋ ਕਿੰਨੇ ਕਿੰਨੇ ਦੇ ਲੋਨ ਚੱਕੇ ਤੁਹਾਡੇ?
ਵੀਰੇ ਲੱਖ ਲੱਖ ਦੇ।
ਲੱਖ ਲੱਖ ਦੇ ਸੀਗੇ।
ਇੱਕ ਲੱਖ ਦਸ ਦਾ ਸੀ ਵੀਰੇ, ਇੱਕ ਵੀਹ ਦਾ ਸੀ, ਐਂ ਸੀ ਵੀਰੇ।
ਇੱਕ ਅੱਸੀ ਦਾ ਸੀ।
ਜੇ ਇਹ ਮੰਨ ਕੇ ਚੱਲੋ ਦੂਜੇ ਤਾਂ ਚੱਲ ਇਹਨੇ ਭਰਿਆ, ਇਹ ਪੰਜਾਹ ਹਜ਼ਾਰ ਵਾਲਾ ਜਿਹੜਾ ਇਹ ਦਾਰੂ ਪੀ ਗਿਆ ਸੀ, ਉਹ ਵੀ ਤੁਸੀਂ ਭਰਿਆ?
ਅਸੀਂ ਭਰਿਆ, ਮੈਂ ਹੀ ਭਰਿਆ ਬਾਈ।
ਹਾਂ ਵੀਰੇ, ਬਸ ਆਈਂ ਟਾਈਮ ਪਾਸ ਕਿਸ਼ਤ ਵਾਲਿਆਂ ਨਾਲ ਰਲ ਰੁਲ ਕੇ ਵੀਰੇ ਭਰੀ ਜਾਂਦੀ ਸੀ।
ਮੈਂ ਕਿਹਾ ਕੋਈ ਨਾ ਇਹਨੂੰ ਦੇ ਦੇ ਤੂੰ। ਮੈਂ ਇਹਨੂੰ ਕਿਹਾ, ਮੈਂ ਕਿਹਾ ਤੂੰ ਦੇ ਦੇ ਨਿਬੇੜ ਕੰਮ, ਤੂੰ ਕਹ ਮੈਂ ਚੱਕ ਦੋ ਕੁੜੀਆਂ ਆਪਦੀਆਂ ਤੇ ਤੇਚੀ ਪਿੱਕਾ ਆਪਦਾ ਪੈਕ ਕਰ ਕੱਪੜੇ ਕੁਪੜੇ, ਤੇ ਮੈਂ ਕਿਹਾ ਇਹਨੂੰ ਦੇ ਤਲਾਕ, ਆਪਾਂ ਚੱਲੀਏ। ਇਹਨੇ ਇਹਦੇ ਨਾਲ ਗੱਲ ਕੀਤੀ, ਇਹ ਕਹਿੰਦਾ ਮੈਂ ਦੇ ਦਿੰਦਾ ਬਈ ਤਲਾਕ। ਤੇ ਅਸੀਂ ਗੱਲਬਾਤ ਕਰਕੇ ਕੋਰਟ ਮੈਰਿਜ ਕਰਾ ਕੇ ਮੈਂ ਇਹਨੂੰ ਘਰੇ ਲੈ ਗਿਆ।
ਅੱਛਾ
ਇਹ ਬਾਈ ਸੋਹਣੀ ਸੁਨੱਖੀ ਹੈਗੀ ਆ ਬਾਈ ਯਾਰ, ਉਹੀ ਘਰੇ ਰੁਲੀ ਜਾਂਦੀ ਸੀ ਉੱਥੇ ਬੈਠੀ ਵਿਚਾਰੀ ਰੋਂਦੀ ਰਹਿੰਦੀ ਸੀਗੀ। ਤੇ ਬਾਈ ਮੈਂ ਹੁਣ ਮੇਰੇ ਘਰ ਦੇ ਵਧੀਆ ਮੇਰੀ ਚੰਨ ਚੰਨ ਬਣ ਗਈ ਮੇਰੇ ਘਰ ਦੀ ਬਾਈ।
ਬਾਈ ਕਹਿੰਦਾ ਸਾਰੇ ਲੋਨ ਮੈਂ ਭਰੇ ਆ, ਸਾਰੇ ਲੋਨ ਮੈਂ ਭਰਿਆ।
ਚੱਲ ਠੀਕ ਆ ਬਾਈ, ਅਸੀਂ ਜਾ
ਇੱਕ ਮਿੰਟ ਮਾੜੇ ਜਿਹੇ ਇੱਕ ਸਵਾਲ ਹੋਰ ਪੁੱਛਣਾ ਤੁਹਾਨੂੰ। ਕਹਿੰਦਾ ਸਾਰੇ ਲੋਨ ਮੈਂ ਭਰਿਆ, ਸਾਰਾ ਕੁਛ ਮੈਂ ਕੀਤਾ ਦਾ। ਇਹਦੀ ਪੰਜਾਹ ਹਜ਼ਾਰ ਦੇ ਇਹਨੂੰ ਚੱਕ ਕੇ ਦਿੱਤਾ ਸੀ, ਇਹ ਪੰਜਾਹ ਹਜ਼ਾਰ ਦੀ ਦਾਰੂ ਪੀ ਗਿਆ, ਇਹ ਇਕੱਲਾ ਦਾਰੂ ਜੋਗਾ ਰਹਿ ਗਿਆ। ਬਾਈ ਹੁਣ ਮੰਨ ਕੇ ਚੱਲ ਤੁਸੀਂ ਇਹਦੇ ਨਾਲ ਰਹਿੰਦੇ ਆ ਨਾ, ਹੁਣ ਇਹਨੂੰ ਇਹ ਸੌਖੀ ਆ, ਸੁਖੀ ਇਹਦੇ ਨਾਲੋਂ ਤੁਸੀਂ ਸੁਖੀ ਆ?
ਬਾਈ ਬਹੁਤ ਸੁਖੀ ਆ ਬਾਈ, ਬਹੁਤ ਸੁਖੀ ਆ।
ਹਾਂ ਵੀਰੇ, ਮੈਂ ਸੁਖੀ ਬਹੁਤ ਹਾਂ, ਮੈਂ ਨਜ਼ਾਰੇ ਲੈਨੀ ਵੀਰੇ,
ਠੀਕ ਆ,
ਚੰਗੇ ਏਸੀ ਲੱਗਿਆ ਬਾਈ, ਚੰਗੇ ਏਸੀਆਂ ਦੇ ਵਿੱਚ ਮੈਂ ਪ੍ਰਾਈਵੇਟ ਸਕੂਲਾਂ 'ਚ ਆਪਦੇ ਜਵਾਕਾਂ ਨੂੰ ਲਾਇਆ ਬਾਈ, ਠੀਕ ਹੈ।
ਸਾਰਾ ਕੁਛ ਮਿਲ।
ਇਹ ਇਹਨੂੰ ਵਧੀਆ ਕੱਪੜੇ ਲੀੜੇ ਪਵਾ ਕੇ ਰੱਖਦਾ ਬਾਈ, ਅਤੇ ਇਹਨੇ ਤਾਂ ਬਾਈ ਡੋਬ ਕੇ ਰੱਖਤੀ ਸੀ। ਇੱਕ ਸੂਟ ਨਾਲ ਹੀ ਰਹਿੰਦੀ ਸੀ, ਉਹਦੇ ਕੋਲ ਸੌ ਸੂਟ ਆ ਇਹਦੇ ਕੋਲ ਹੁਣ। ਇਹ ਇੱਕ ਸੂਟ ਨਾਲ ਇਹ ਵਿੱਚ ਹੀ ਟੱਟੀ ਪਿਸ਼ਾਬ ਕਰੀ ਜਾਣਾ, ਇਹਦਾ ਟੱਟੀ ਪਿਸ਼ਾਬ ਧੋਈ ਜਾਂਦੀ ਸੀਗੀ ਹੈਂ। ਇਹ ਮੈਂ ਤਾਂ ਇਹਦੇ ਮਾਂ ਪਿਓ ਨੂੰ ਕਹਿਣਾ ਚਾਹੁੰਦਾ ਵੀ ਉਹਦੇ ਮਾਂ ਕੁੜੀ ਨੂੰ ਜਿੱਥੇ ਵਿਆਹ ਕੀਤਾ ਵੀ ਤੁਸੀਂ ਉਹ ਵੇਖ ਤਾਂ ਲੈਂਦੇ ਵੀ ਕਿੱਥੇ ਵਿਆਹ ਕਰੀ ਜਾਂਦੇ ਅਸੀਂ।
ਚਲੋ ਠੀਕ ਆ ਬਾਈ, ਤੁਸੀਂ ਧੰਨਵਾਦ, ਤੂੰ ਖੜਾ ਰਹੀ ਜਗ੍ਹਾ।
ਚੱਲ ਆ ਜਾ ਚੱਲੀਏ।
ਇਹ ਕਹਿੰਦਾ ਨਾ ਬਾਈ ਵੀ ਇੱਕ ਚੀਜ਼ ਤਾਂ ਆਪਣੇ ਜ਼ਰੂਰ ਆ ਵੀ ਜਦੋਂ ਆਪਾਂ ਕੁੜੀ ਦਾ ਰਿਸ਼ਤਾ ਕਰਦੇ ਆ ਜਾਂ ਮੁੰਡੇ ਦਾ ਕਰਦੇ ਆ, ਆਪਾਂ ਨੂੰ ਥੋੜ੍ਹਾ ਜਿਹਾ ਪੁੱਛ ਗਿੱਛ ਜ਼ਰੂਰ ਕਰਨੀ ਹੁੰਦੀ ਆ। ਅੰਨੇ ਹੋ ਕੇ ਨਾ ਸਿੱਟਿਆ ਕਰੋ, ਕਿਉਂਕਿ ਵੀ ਆਪਾਂ ਕੁੜੀ ਦੀ ਜ਼ਿੰਦਗੀ ਉਹਦੀ ਬਰਬਾਦ ਵੀ ਹੋ ਸਕਦੀ ਹੈ ਤੇ ਸੌਖੀ ਵੀ ਹੋ ਸਕਦੀ ਆ। ਇਹ ਕੋਈ ਮੱਝ ਗਾਂ ਨਹੀਂ ਵੀ ਆਪਾਂ ਨੂੰ ਨਾ ਚੰਗੀ ਲੱਗੀ ਕਿ ਆਪਾਂ ਗਾਂ ਵੇਚ ਦਾਂਗੇ। ਇਹ ਇੱਕ ਪਵਿੱਤਰ ਰਿਸ਼ਤਾ ਹੁੰਦਾ, ਗੁਰੂ ਮਹਾਰਾਜ ਮੂਹਰੇ ਲਾਵਾਂ ਹੁੰਦੀਆਂ ਤੇ ਇਹਨੂੰ ਆਪਾਂ ਨਾ ਰੁੱਲ ਗਏ। ਅੱਜ ਕੱਲ੍ਹ ਤਲਾਕ ਦੀਆਂ ਕਤਾਰਾਂ ਤਾਂ ਵਧੀਆਂ ਪਈਆਂ ਕਿਉਂਕਿ ਨਸ਼ਾ ਬਹੁਤ ਆ। ਪੁੱਛਦੇ ਨਹੀਂ ਆਪਾਂ, ਕੁੜੀ ਬਾਰੇ ਨਹੀਂ ਪੁੱਛਦੇ ਜਾਂ ਮੁੰਡੇ ਬਾਰੇ ਨਹੀਂ ਪੁੱਛਦੇ, ਉਹਨਾਂ ਦੇ ਇੱਕ ਛੋਟੀ ਉਮਰ 'ਚ ਵਿਆਹ ਕਰੀ ਜਾਂਦੇ ਆ ਤੇ ਨਸ਼ਾ ਪੱਤਾ ਬਾਹਲਾ ਹੋ ਜਾਂਦਾ। ਹੁਣ ਇਹੀ ਚੀਜ਼ ਆ, ਆਪਾਂ ਬਾਈ ਨਾਲ ਗੱਲ ਕਰਦੇ ਬਾਈ ਵੀ ਹੁਣ ਮੰਨ ਕੇ ਚੱਲ ਜਿਹੜੀ ਕੁੜੀ ਨਾਲ ਤੁਸੀਂ ਪਿਆਰ ਕਰਦੇ ਸੀਗੇ ਉਹ ਹੁਣ ਕੁਆਰੀ ਆ, ਤੁਹਾਡੇ ਨਾਲ ਵਿਆਹ ਕਰਾਉਣ ਨੂੰ ਤਿਆਰ ਆ ਕਿ ਉਹ ਵਿਆਹੀ ਗਈ?
ਉਹ ਤਾਂ ਜੀ ਵਿਆਹ ਵਿਆਹੀ ਗਈ।
ਠੀਕ ਆ, ਉਹ ਵਿਆਹੀ ਗਈ, ਫਿਰ ਤੂੰ ਉਹਦੇ ਪਿੱਛੇ ਯਾਰ ਬਾਈ ਆਪਦੀ ਜ਼ਿੰਦਗੀ ਖਰਾਬ ਕੀਤੀ, ਤੂੰ ਤਲਾਕ ਕਰਾ ਲਿਆ, ਦੋ ਤੇਰੇ ਸੋਹਣੇ ਜਵਾਕ ਸੀ, ਘਰ ਵਾਲੀ ਤੇਰੀ ਕਿੰਨੀ ਸੋਹਣੀ ਸੀ, ਤੂੰ ਕਾਹਤੋਂ ਇੱਦਾਂ ਤੂੰ ਛੱਡਤੀ ਉਹ?
ਬਾਅਦ ਚ ਵਿਆਹ ਹੋਇਆ ਸੀਗਾ ਜੀ ਉਹਦਾ, ਪਹਿਲਾਂ ਨਹੀਂ ਹੋਇਆ ਸੀਗਾ।
ਨਹੀਂ ਮੰਨ ਕੇ ਚ- ਇੱਕ ਮਿੰਟ, ਤੂੰ ਬਾਅਦ ਚ ਵਿਆਹ ਹੋ ਗਿਆ, ਤੈਨੂੰ ਜਦੋਂ ਪਤਾ ਲੱਗ ਗਿਆ ਸੀ ਵੀ ਉਹਦਾ ਵਿਆਹ ਹੋ ਗਿਆ, ਉਹਨੂੰ ਤੂੰ ਭੁੱਲਣ ਦੀ ਬਜਾਏ ਤੂੰ ਦਾਰੂ ਪੀਣ ਲੱਗ ਗਿਆ। ਤੇਰੇ ਕੋਲ ਐਡੀ ਸੋਹਣੀ ਤੇਰੀ ਘਰ ਵਾਲੀ ਆ, ਉਹ ਜਿੰਨਾ ਪਿਆਰ ਉਹਨੂੰ ਦਿੰਦਾ ਸੀ ਤੂੰ ਉਹਨੂੰ ਦੇ, ਜਿਹੜੀ ਤੇਰੇ ਘਰੇ ਆ ਦੋ ਜਵਾਕ ਹੋਏ ਆ, ਅਕਸਰ ਤੁਸੀਂ ਇੱਥੇ ਇਕੱਠੇ ਰਹੇ ਆ ਤਾਂ ਹੀ ਜਵਾਕ ਹੋਏ ਆ, ਹਨਾ? ਤੇ ਮੰਨ ਕੇ ਚੱਲ ਵੀ ਇਹ ਤੂੰ ਕਿਉਂ ਉਹ ਕੀਤਾ ਵੀ ਉਹਨੂੰ ਛੱਡ ਕੇ, ਉਹਨੂੰ ਛੱਡ ਹੀ ਨਹੀਂ ਸਕਿਆ ਤੇ ਆਪਦੀ ਘਰ ਵਾਲੀ ਵੀ ਗਵਾ ਲਈ?
ਸਾਡਾ ਪਿਆਰ ਹੀ ਬਹੁਤ ਸੀਗਾ ਜੀ, ਪਹਿਲਾਂ ਦਾ ਪਿਆਰ ਸੀਗਾ ਪੁਰਾਣਾ।
ਅੱਛਾ, ਪਿਆਰ ਚ ਖੁੱਭਿਆ ਵਾ ਸੀ।
ਹਾਂ, ਪਿਆਰ 'ਚ ਖੁੱਭ ਗਈ ਸੀ।
ਹੂੰ ਤੇ ਫੇਰ ਤੂੰ ਬਈ ਮੇਰੀ ਗੱਲ ਸੁਣ, ਤੂੰ ਪਿਆਰ ਚ ਖੁੱਭੇ ਪਏ ਤੂੰ ਆਪਦਾ ਘਰ ਵੀ ਪੱਟ ਲਿਆ।
ਹਾਂ। ਹੂੰ।
ਹੁਣ ਤੂੰ ਕੀ ਸੁਨੇਹਾ ਦੇਣਾ ਚਾਹੁੰਦਾ ਵੀ ਬੰਦੇ ਨੂੰ ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ?
ਮੈਂ ਇਹੀ ਗੱਲ ਕਹਿਣਾ ਬਈ, ਮੰਨ ਲਾ ਵੀ ਕੋਈ ਆਪਦਾ ਕਿਸੇ ਦਾ ਆਪਦਾ ਘਰ ਨਾ ਵੇਖੋ, ਉਹ ਨਾ ਕਰੋ ਉਜਾੜੋ, ਤੇ ਮੰਨ ਲਾ ਵੀ ਦਾਰੂ 'ਚ ਕੋਈ ਫਾਇਦਾ ਨਹੀਂ, ਨਾ ਪੀਆ ਕਰੋ ਬਾਈ, ਇਹ 'ਚ ਬਰਬਾਦੀ ਹੈਗੀ। ਮੈਂ ਤਾਂ ਇਹੀ ਗੱਲ ਕਹਿਣਾ ਚਾਹੁੰਦਾ ਬਾਈ।
ਠੀਕ ਹੈ। ਬਹੁਤ ਘਰ ਪੱਟ ਤੇ ਦਾਰੂ ਨੇ, ਹਨਾ। ਦਾਰੂ ਜਦੋਂ ਬੰਦਾ ਪੀਂਦਾ ਉਹਨੂੰ ਸੁਰਤ ਨਹੀਂ ਰਹਿੰਦੀ, ਜਾਂ ਜ਼ਿਆਦਾ ਪੀਂਦਾ, ਤੜਕੇ ਤੋਂ ਪੀਣ ਲੱਗ ਗਿਆ, ਮੌਤਾਂ ਹੋ ਜਾਂਦੀਆਂ, ਬੁੜੀਆਂ ਵਿਧਵਾ ਹੋ ਜਾਂਦੀਆਂ, ਛੋਟੀ ਉਮਰ 'ਚ ਹੋ ਜਾਂਦੀਆਂ ਕਈ ਵਿਚਾਰੀਆਂ, ਤੇ ਜਾਂ ਪੀ ਕੇ ਐਕਸੀਡੈਂਟ ਕਿੰਨੇ ਹੁੰਦੇ, ਉਹ ਨੁਕਸਾਨ ਹੁੰਦਾ। ਜਾਂ ਹੁਣ ਤੇਰੇ ਅੱਖਾਂ ਦੇ ਸਾਹਮਣੇ ਹੀ ਹੈ ਵੀ ਤੇਰਾ ਘਰ ਖਰਾਬ ਹੋ ਗਿਆ ਕਿ ਦਾਰੂ ਨੇ ਕਰਤਾ।
ਦਾਰੂ ਨੇ।
ਚੱਲ ਠੀਕ ਆ, ਉਹ ਕੁੜੀ ਸੀ, ਹੁਣ ਅਕਸਰ ਪਿਆਰ ਤੈਨੂੰ ਕੁੜੀ ਵੀ ਕਰਦੀ ਸੀ, ਉਹਨੇ ਤਾਂ ਪੀਤੀ ਨਹੀਂ ਗੀ, ਉਹ ਗਾਂਹ ਵਿਆਹੀ ਗਈ। ਤੂੰ ਬੰਦਾ ਕਿਉਂ ਦਾਰੂ ਇੰਨੀ ਪੀਣ ਲੱਗ ਜਾਂਦਾ ਕਿ ਉਹਦਾ ਦਿਲ ਜੇ ਜਿਹੜੇ ਉਹਦੇ ਜਜ਼ਬਾਤ ਜ਼ਿਆਦੇ ਹੁੰਦੇ ਕੁੜੀ ਨਾਲੋਂ?
ਹਾਂ, ਉਹਦਾ ਦਿਲ ਟੁੱਟ ਜਾਂਦਾ ਜੀ ਤਾਂ ਕਰਕੇ।
ਦਿਲ ਟੁੱਟ ਜਾਂਦਾ, ਦਿਲ ਠੀਕ ਆ, ਦਿਲ ਕਈ ਕੁੜੀਆਂ ਦੇ ਵੀ ਟੁੱਟਦੇ ਆ, ਕੁੜੀਆਂ ਤਾਂ ਪੀਂਦੀਆਂ ਨਹੀਂ, ਫਿਰ ਮੁੰਡੇ ਕਾਹਤੋਂ ਪੀਂਦੇ ਆ?
ਉਹ ਜਿਵੇਂ ਕਿਸੇ ਨੇ ਆਖਿਆ ਸੀਗਾ ਵੀ ਮੰਨ ਲਾ ਗਾ- ਜਿਵੇਂ ਕਿਸੇ ਨੇ ਕਿਹਾ ਸੀਗਾ ਵੀ ਕਰੇ ਕੀ ਮਸ਼ੂਕ ਵਿਚਾਰੀ, ਉਹ ਕੀ ਕਰੇ, ਉਹ ਤਾਂ ਫਿਰ ਕੰਧਾਂ ਕੋਲਾਂ ਨੇ ਦੇਖੂਗੀ ਕੰਧਾਂ।
ਅੱਛਾ, ਕ- ਕਹਿੰਦਾ ਉਹ ਲਾਈ ਵੀ ਗਾਣੇ ਵਾਲੀ ਵੀ ਮਸ਼ੂਕ ਕੀ ਕਰੇ ਵਿਚਾਰੀ, ਹਨਾ।
ਕਰੇ ਕੀ ਮਸ਼ੂਕ ਵਿਚਾਰੀ, ਆਸ਼ਿਕ ਤਾਂ ਦਾਰੂ ਪੀ ਕੇ ਗ- ਗਾ- ਸਾਰ ਲੈਂਦਾ, ਕਰੇ ਕੀ ਮਸ਼ੂਕ ਵਿਚਾਰੀ।
ਹਾਂ, ਠੀਕ ਹੈ, ਗਮ ਵਿੱਚ ਸਾਰ ਲੈ। ਚਲੋ ਠੀਕ ਆ ਬਾਈ, ਹੁਣ ਤੁਸੀਂ ਆਪਦੀ ਦਾਰੂ ਵਗੈਰਾ ਛੱਡੋ ਤੇ ਆਪਦੀ ਨਵੀਂ ਜ਼ਿੰਦਗੀ ਬਾਰੇ ਸੋਚੋ ਤੇ ਵਿਆਹ ਕਰਾਉਣਾ ਤੇ ਮਾਂ ਪਿਓ ਨੂੰ ਸੁੱਖ ਦੇਣਾ। ਅੱਗੇ ਤੋਂ ਤੁਸੀਂ ਦਾਰੂ ਛੱਡੋਗੇ?
ਹਾਂਜੀ, ਛੱਡ ਦਿਆਂਗੇ ਜੀ।
ਬਸ ਠੀਕ ਆ, ਧੰਨਵਾਦ ਤੁਹਾਡਾ। ਤਾਂ ਆਪਦੀ ਚੰਗੀ ਸਿੱਖਿਆ ਸਿਹਤ ਲਈ ਲਓ, ਠੀਕ ਆ।
ਠੀਕ ਹੈ, ਮਿਹਰਬਾਨੀ।
ਕਹਿੰਦਾ ਵੀ ਮੈਂ ਦਾਰੂ ਛੱਡੂੰਗਾ ਤੇ ਮੈਂ ਆਪਦੀ ਆਪਦੀ ਜ਼ਿੰਦਗੀ ਬਸਾਊਂਗਾ, ਹੁਣ ਅਗਾਂਹ ਕਿਸੇ ਹੋਰ ਨਾਲ ਵਿਆਹ ਕਰਾਊਂਗਾ। ਇਹ ਇੱਕ ਜ਼ਿੰਦਗੀ 'ਚ ਕਹਿੰਦਾ ਮੈਂ ਪਿਆਰ 'ਚ ਕਮਲਾ ਹੋ ਗਿਆ ਸੀਗਾ, ਪਿਆਰ 'ਚ ਕਮਲਾ ਹੋ ਗਿਆ। ਮੈਂ ਇਹਨੂੰ ਪੁੱਛਿਆ ਵੀ ਚੱਲ ਤੂੰ ਦਾਰੂ ਪੀਣ ਲੱਗ ਗਿਆ, ਕੁੜੀ ਨੇ ਕਾਹਤੋਂ ਨਹੀਂ ਪੀਤੀ? ਇਹਨੇ ਅੱਗੋਂ ਮੈਨੂੰ ਕਿਹਾ, ਕਹਿੰਦਾ ਲਾਹ ਵੀਰੇ ਦਾ ਗਾਣਾ ਸੀਗਾ ਵੀ ਆਸ਼ਕ ਤਾਂ ਦਾਰੂ ਪੀ ਕੇ ਗਮ ਵਿੱਚ ਸਾਰ ਲੈਂਦਾ, ਕਰੇ ਕੀ ਮਸ਼ੂਕ ਵਿਚਾਰੀ। ਕਹਿੰਦਾ ਉਹ ਕੰਧਾਂ 'ਚ ਟੱਕਰਾਂ ਮਾਰਨ ਤੋਂ ਇਲਾਵਾ ਉਹਦੇ ਕੋਲ ਕੁਛ ਨਹੀਂ ਹੁੰਦਾ, ਉਹਦੀ ਘਰੇ ਮਜਬੂਰੀ ਹੁੰਦੀ ਆ ਜੀ, ਉਹਦਾ ਵੀ ਨਹੀਂ ਕਰਦਾ ਹੁੰਦਾ, ਰੋਂਦੀ ਪਿੱਟਦੀ ਉਹ ਵੀ ਹੁੰਦੀ ਆ। ਪਾਪਾ ਲੋਕ ਕਹਿ ਦਿੰਦੇ ਵੀ ਕੁੜੀ ਧੋਖਾ ਕਰ ਗਈ, ਮਜਬੂਰੀਆਂ ਬਹੁਤ ਹੁੰਦੀਆਂ, ਮਜਬੂਰੀਆਂ ਸਮਾਜ ਅੱਗੇ ਆਪਾਂ ਨੂੰ ਹਾਰਨਾ ਪੈਂਦਾ, ਬਹੁਤ ਕੁਝ ਹੋ ਜਾਂਦਾ ਹੁੰਦਾ। ਪਰ ਇੱਕ ਚੀਜ਼ ਆ, ਜਿੱਥੇ ਤੁਹਾਨੂੰ ਪਤਾ ਵੀ ਸਾਡਾ ਇੱਥੇ ਘਰ ਇਹਦਾ ਵਧੀਆ ਸੋਹਣਾ ਘਰ ਬਸਿਆ ਸੀਗਾ, ਜਿੱਥੇ ਤੁਹਾਨੂੰ ਪਤਾ ਵੀ ਸਾਡਾ ਘਰ ਉੱਜੜ ਗਿਆ, ਭਲਾ ਉਹ ਮੁੰਡਾ ਭਲਾ ਉਹ ਕੁੜੀ ਆ, ਜੇ ਕੁੜੀ ਨੂੰ ਮੁੰਡਾ ਰੋਕ ਰਿਹਾ ਨਾ ਵੀ ਆਹ ਥਾਂ ਨਹੀਂ ਜਾਣਾ, ਤੇ ਉੱਥੇ ਉਹਨੂੰ ਰੁਕ ਜਾਣਾ ਚਾਹੀਦਾ ਵੀ ਮੇਰਾ ਘਰ ਨਾ ਖਰਾਬ ਹੋਵੇ। ਜੇ ਮੁੰਡਾ ਕੋਈ ਨਸ਼ਾ ਪੱਤਾ ਜ਼ਿਆਦਾ ਕਰਦਾ, ਉਹ ਕੁੜੀ ਉਹਨੂੰ ਸਮਝਾ ਰਹੀ ਆ, ਉਹਦਾ ਘਰ ਦੀ ਚੱਕ ਰਹੀ ਆ ਜ਼ਿੰਮੇਵਾਰੀ, ਤੇ ਉੱਥੇ ਮੁੰਡੇ ਨੂੰ ਵੀ ਸੋਚਣਾ ਚਾਹੀਦਾ ਵੀ ਮੈਂ ਇਹਦੇ ਮੋਢੇ ਨਾਲ ਮੋਢਾ ਜੋੜ ਕੇ ਤੁਰਾਂ ਤੇ ਵੀ ਸਾਡਾ ਘਰ ਵਧੀਆ ਤੁਰੇ। ਸਾਡੀ ਇੱਕ ਵੀਡੀਓ ਸਿੱਖਿਆ ਲਈ ਹੁੰਦੀ ਆ, ਐਂਟਰਟੇਨਮੈਂਟ ਲਈ ਹੁੰਦੀ ਆ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਲੈ ਕੇ ਜਾਣਾ, ਪੁੱਠੇ ਪਾਸੇ ਲੈ ਕੇ ਜਾਣਾ, ਇਹ ਤੁਹਾਡੀ ਜ਼ਿੰਮੇਵਾਰੀ ਆ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬਰ। ਮੈਂ ਤੁਹਾਡਾ ਆਪਣਾ Guri Sidhu, ਧੰਨਵਾਦ।